ਬਟਾਲਾ ਦੇ ਨੇੜੇ ਨੈਸ਼ਨਲ ਹਾਈਵੇ ਤੇ ਸਥਿਤ ਇੱਕ ਪੈਟਰੋਲ ਪੰਪ ਤੇ ਉਸ ਵੇਲੇ ਮਾਹੌਲ ਦੁਖਦ ਬਣ ਜਾਂਦਾ ਹੈ, ਜਦ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਦੇਖਿਆ ਕਿ ਉਹਨਾਂ ਦੇ ਪੰਪ ਦੇ ਮੈਨੇਜਰ ਨੇ ਆਪਣੇ ਦਫ਼ਤਰ ਦੇ ਅੱਗੇ ਲੱਗੇ ਪੱਖੇ ਦੇ ਨਾਲ ਫਾਹਾ ਲੈ ਲਿਆ ਤੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੰਪ ਤੇ ਜਿਹੜਾ ਮੈਨੇਜਰ ਕੰਮ ਕਰਨ ਵਾਲਾ, ਇਸ ਨੂੰ ਵਿਕਰਮਜੀਤ ਸਿੰਘ ਦੀ ਲਾਸ਼ ਜਦ ਲਟਕਦੀ ਵੇਖੀ ਗਈ ਹੈ ਤਾਂ ਫਿਰ ਦੱਸਿਆ ਜਾ ਰਿਹਾ ਹੈ ਕਿ ਪੰਪ ਤੇ ਮੈਨੇਜਰ ਵਿਕਰਮਜੀਤ ਸਿੰਘ ਦੀ ਲਾਸ਼ ਜਦ ਵੇਖੀ ਗਈ ਹੈ ਤਾਂ ਤੁਰੰਤ ਕਰਮੀਆਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੈਟਰੋਲ ਪੰਪ ਦੇ ਮਾਲਕ ਤੇ ਮੈਨੇਜਰ ਦੇ ਪਰਿਵਾਰ ਨੂੰ ਦੱਸਿਆ ਗਿਆ। ਪੈਟਰੋਲ ਪੰਪ ਦਾ ਮਾਲਕ ਤੇ ਮ੍ਰਿਤਕ ਦੀ ਪਤਨੀ ਪਹੁੰਚੀ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਉਸ ਉਸ ਸ਼ਖਸ ਦੇ ਤਿੰਨ ਛੋਟੇ ਛੋਟੇ ਬੱਚੇ, ਦੋ ਧੀਆਂ ਤੇ ਇੱਕ ਪੁੱਤ ਨੇ। ਮ੍ਰਿਤਕ ਦੀ ਪਤਨੀ ਨੇ ਇਹ ਕਹਿਣਾ ਹੈ ਤੇ ਉਧਰ ਮ੍ਰਿਤਕ ਦੀ ਪਤਨੀ ਦਾ ਇਹ ਕਹਿਣਾ ਕਿ ਵਿਕਰਮਜੀਤ ਕੁਝ ਦਿਨਾਂ ਤੋਂ ਪਰੇਸ਼ਾਨ ਸੀ। ਉਸਨੇ ਇੰਨਾ ਹੀ ਦੱਸਿਆ ਹੈ ਕਿ ਉਸਦੇ ਪੰਪ ਦੇ ਹਿਸਾਬ ਦੇ ਵਿੱਚ ਦਸ ਲੱਖ ਦਾ ਫਰਕ ਆ ਰਿਹਾ। ਇੰਨੀ ਟੈਨਸ਼ਨ ਉਸ ਦੀ ਮੌਤ ਦਾ ਕਾਰਨ ਬਣ ਗਈ ਹੈ। ਉਧਰ ਪੈਟਰੋਲ ਪੰਪ ਠੇਕੇ ਤੇ ਲੈ ਕੇ ਚਲਾ ਰਹੇ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਤਾਂ ਕੁਝ ਸਮੇਂ ਤੋਂ ਇਸ ਪੰਪ ਨੂੰ ਠੇਕੇ ਤੇ ਲੈ ਕੇ ਚਲਾ ਰਿਹਾ, ਜਦਕਿ ਪਿਛਲੇ ਦਸ ਦਿਨਾਂ ਤੋਂ ਪੰਪ ਆਇਆ ਵੀ ਨਹੀਂ ਹੈ। ਉਸ ਨੂੰ ਵਿਕਰਮਜੀਤ ਸਿੰਘ ਦੀ ਆਤਮ ਹੱਤਿਆ ਬਾਰੇ ਜਾਂ ਉਸ ਦੀ ਵਜ੍ਹਾ ਬਾਰੇ ਕੁਝ ਵੀ ਨਹੀਂ ਪਤਾ। ਉਧਰ ਪੁਲਿਸ ਥਾਣਾ ਇੰਚਾਰਜ ਸੁਰਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਉਸ ਦੀ ਜੇਬ ਦੇ ਵਿੱਚੋਂ ਇੱਕ ਚਿੱਠੀ ਮਿਲੀ ਹੈ, ਜਿਸ ਤੇ ਲਿਖਿਆ ਹੈ, ਮੈਨੂੰ ਮਾਫ ਕਰ ਦਿਓ, ਹਿਸਾਬ ਦੇ ਵਿੱਚ ਫਰਕ ਹੈ, ਕੁਝ ਹਿਸਾਬ ਵੀ ਲਿਖਿਆ ਹੈ। ਉਹਨਾਂ ਵੱਲੋਂ ਉਹ ਪੱਤਰ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਉੱਠ ਜਾ।
ਤੇ ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਜੀ।
ਅੱਛਾ, ਕੀ ਹੋਇਆ ਕੀ?
ਬਾਜੀ, ਦਸ ਲੱਖ ਦਾ ਹੇਰਾ ਫੇਰੀ ਹੋਈ ਸੀਗੀ। ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ, ਪੰਦਰਾਂ ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਹੂੰ ਕਿੰਨੇ ਕੀਤੀ ਹੇਰਾਫੇਰੀ ਕੁਛ?
ਪਤਾ ਨਹੀਂ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਬਾਜੀ, ਮੈਨੂੰ ਕੋਈ ਨਹੀਂ ਪਤਾ ਬਾਜੀ, ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ। ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ ਦਸ ਲੱਖ ਦੀ ਹੇਰਾ ਫੇਰੀ ਹੋਈ, ਮੈਨੂੰ ਟੈਨਸ਼ਨ ਬੜੀ ਆ।
ਹੂੰ ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ ਸਾਢੇ ਨੌ ਨਿਕਲੇ ਸੀ ਘਰੋਂ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਭਾਜੀ ਉਹ ਇੱਥੋਂ ਹੀ ਭਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਭਾਜੀ ਮੇਰੇ, ਨਿੱਕੇ ਨਿੱਕੇ ਬੱਚੇ ਆ, ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ, ਇੱਕ ਮੁੰਡਾ, ਦੋ ਕੁੜੀਆਂ, ਛੋਟੇ ਛੋਟੇ ਹੀ ਆ।
ਮੈਂ ਇਹ ਪੰਪ ਠੇਕੇ 'ਤੇ ਲਿਆ ਜੀ।
ਅੱਛਾ ਜੀ, ਤੇ ਇਹ ਬੰਦਾ ਕੌਣ ਸੀ?
ਹਾਂਜੀ। ਇਹ ਮੈਨੇਜਰ ਸੀ ਜੀ ਪੰਪ 'ਤੇ।
ਹਾਂ, ਕੀ ਹੋਇਆ?
ਸੁਸਾਈਡ ਕਰ ਲਿਆ ਜੀ, ਸਾਨੂੰ ਫੋਨ ਆਇਆ ਕੋਈ ਅੱਜ ਬਾਰਾਂ ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ?
ਲਮਕ ਕੇ ਕੀਤਾ ਜੀ ਪੱਖੇ ਨਾਲ।
ਹੂੰ ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕਾਰਨ, ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ, ਉਹਨੇ ਲਿਖਿਆ ਮੈਨੂੰ ਮਾਫ ਕਰੋ।
ਕੁਛ ਨਹੀਂ, ਬਸ ਆ ਵੀ ਆਪਣੀ।
ਕੁਛ ਵੀ ਨਹੀਂ ਜੀ।
ਨਹੀਂ, ਉਹ ਹਿਸਾਬ ਲਿਖਿਆ ਤਾਂ ਕਿ ਪਰਚੀ ਤੇ?
ਉਹ ਐਸ ਐਚ ਓ ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ, ਉਹ 'ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ ਲਓ।
ਸਾਹਿਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ ਉਹਨੇ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ, ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਹਾਂ ਹਾਂ ਕਿੰਨਾ ਕੁ ਫਰਕ ਹੈ ਹਿਸਾਬ?
ਐਸ ਐਚ ਓ ਸਾਹਿਬ ਕੋਲ ਪੁੱਛ ਲਓ ਜਨਾਬ, ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਹੂੰ ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ?
ਭਾਜੀ ਇਹ ਪੰਪ ਇਹੀ ਚਲਾਉਂਦਾ ਸੀਗਾ, ਅਸੀਂ ਤੇ ਆਪ ਹੁਣ ਆਏ, ਸਾਨੂੰ ਫੋਨ ਆਇਆ।
ਹੌਲੀ ਹੌਲੀ ਉਹ ਕੰਮ ਕਰਨ ਡੇ ਭਾਜੀ।
ਇਹ ਤਾਂ ਦਸ ਦਿਨ ਹੋ ਗਏ, ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ।
ਹੂੰ ਇਹ ਕੀ ਨਾਮ ਇਹਦਾ, ਕਿੱਥੇ ਦਾ ਰਹਿ?
ਵਿਕਰਮਜੀਤ ਸਿੰਘ, ਮੱਲੀ ਮਾਰਕੀਟ ਰਹਿਣ ਵਾਲਾ ਜੀ।
ਥਾਣਾ?
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹਦੇ ਵਿੱਚ?
ਉਹ ਪੰਪ ਦੇ ਮਾਲਕ ਨੇ।
ਡੇਟ ਆਫ ਬਰਥ ਹੈ, ਇੱਥੇ ਮੈਨੇਜਰ ਦਾ ਕੰਮ ਕਰਦਾ।
ਅੱਛਾ ਜੀ।
ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ।
ਹੂੰ
ਮੈਂ ਆਇਆ ਜੀ ਮੌਕੇ, ਤਫਤੀਸ਼ ਕਰ ਰਹੇ ਹਾਂ।
ਕੀ ਪਤਾ ਲੱਗਾ?
ਵੇਖਦੇ ਹਾਂ, ਕੋਈ ਇੱਕ ਕਾਗਜ਼ 'ਚ ਇਹਨੇ ਹਿਸਾਬ ਲਿਖਿਆ, ਉਹਦੇ 'ਚ ਲਿਖਿਆ ਕਿ ਉਹਦੇ 'ਚ ਥੋੜਾ ਸ਼ਾਰਟ ਆ ਕੋਈ ਪੈਸਿਆਂ ਦਾ, ਸ਼ਾਰਟ ਕਰਤਾ ਉਹ ਬੋਝ ਬਣ ਗਿਆ।
ਹੂੰ ਕਿੰਨੇ ਕੁ ਪੈਸੇ ਸ਼ਾਰਟ ਹੋ ਗਿਆ?
ਇਹ ਤੇ ਦਸ ਕੁ ਲੱਖ ਰੁਪਈਆ ਇਹਨੇ ਲਿਖਿਆ। ਨਹੀਂ ਕੋਈ ਚੀਜ਼ ਜੀ, ਉਹ ਤੇ ਇਹਦਾ ਇਹੋ ਹੀ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ ਪੰਪ ਤੇ ਤੇ ਮੈਨੇਜਰ ਨੂੰ ਇਹੀ ਕਰਦਾ ਸੀ।
ਹਾਂ ਹਾਂ।
ਉਹ ਹਿਸਾਬ 'ਚ ਕੋਈ ਹੋਊਗਾ, ਉਹ ਵੇਖਦੇ ਆ ਕਰਕੇ ਕੀ ਆ ਉਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.